ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨਾ ਆਵਈ, ਆਗਣਤ ਭਰੇ ਭੰਡਾਰ। ਦੇਂਦੇ ਤੋਟ ਨਾ ਆਵਈ, ਆਗਣਤ ਭਰੇ ਭੰਡਾਰ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਤੋਂ ਦਾਤਾਰ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਗਾਵੋ ਸੁਣੋ ਪੜੋ ਨਿਤ ਭਾਈ, ਗੁਰਪੂਰੈ ਤੂੰ ਰਾਖਿਆ ਦੇ ਮਹਾਵਾਕਾਂ ਅਨੁਸਾਰ ਸਰਵਣ ਭਗਤੀ ਕਰਨ ਦਾ ਯਤਨ ਕਰ ਰਹੇ ਹਾਂ, ਤਾਂ ਜੋ ਸਤਿਗੁਰਾਂ ਦੀ ਇਲਾਹੀ ਬਾਣੀ ਨੂੰ ਸਰਵਣ ਕਰਕੇ ਆਪਣੇ ਮਨੁੱਖੀ ਜਨਮ ਤੋਂ ਕੁਛ ਨਾ ਕੁਛ ਲਾਹਾ ਪ੍ਰਾਪਤ ਕਰ ਸਕੀਏ। ਬਹੁਤ ਘੱਟ ਜਗਿਆਸੂ ਹੁੰਦੇ ਆ ਜਿਹੜੇ ਬਾਣੀ ਨੂੰ ਆਪਣੇ ਵਾਸਤੇ ਜਾਣਦੇ ਹੋਣ। ਬਹੁਤਾਤ ਸੰਸਾਰ ਬਾਪੂ ਬਾਣੀ ਅੰਦਰ ਫਰਮਾਨ ਕਰਦੇ ਆ, ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਵੇਗ ਧਾਇਆ। ਲਾਹੇ ਵਾਸਤੇ ਬਹੁਤ ਢਿੱਲੇ ਹੋ ਜਾਂਦੇ ਆ, ਤੋਟੇ ਕੋ ਵੇਗ ਧਾਇਆ। ਜਿੱਥੇ ਸਵਾਸਾਂ ਦੀ ਪੂੰਜੀ ਐਵੇਂ ਅਜਾਈ ਗਵਾਉਣੀ ਹੁੰਦੀ ਆ, ਸਮਾਂ ਐਵੇਂ ਅਜਾਈ ਲੰਘਾਉਣਾ ਹੁੰਦਾ, ਗੱਲਾਂ ਬਾਤਾਂ ਕਰ, ਉੱਥੇ ਬੜਾ ਕਾਹਲਾ ਪੈ ਜਾਂਦਾ, ਉੱਥੇ ਹਾਂ ਦੇ ਹਾਂ ਵਿੱਚ ਬੜੀ ਛੇਤੀ ਮਿਲਾਉਂਦਾ। ਇਹ ਸੁਭਾਅ ਹੈ ਇਹਦਾ। ਪਰ ਇਸ ਸੁਭਾਅ ਨੂੰ ਸੰਕੋਚਣ ਖਾਤਰ, ਇਹ ਤੇ ਰੋਕ ਲਾਉਣ ਖਾਤਰ ਆਪਾਂ ਗੁਰੂ ਚਰਨਾਂ ਵਿੱਚ ਹਾਜ਼ਰ ਹੁੰਦੇ ਆ। ਸਤਿਗੁਰੂ ਜੀ ਦੀ ਰਹਿਮਤ ਦਾ ਸਦਕਾ ਦਸਵਾਂ ਸ਼ਬਦ ਆਪਾਂ ਰਾਗ ਆਸਾ ਦੇ ਅੰਦਰ ਪੰਚਮ ਗੁਰਦੇਵ ਜੀ ਦੀ ਰਸਨਾ ਤੋਂ ਉਚਾਰਨ ਕੀਤਾ। ਰਹਿਮਤਾਂ ਦੇ ਦਾਤੇ ਨੇ ਬੜੇ ਹੀ ਸਰਲ ਸ਼ਬਦਾਂ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕੀਤਾ। ਕਿਸੇ ਦੀ ਨਿੰਦਿਆ ਚੁਗਲੀ ਕਰੋਗੇ, ਉਹਦੇ ਦਰ ਘਰ ਜੋ ਵਰਤੂ ਉਹ ਤੇ ਮੈਂ ਤੁਹਾਨੂੰ ਦੱਸ ਰਿਹਾ, ਪਰ ਜਿਉਂਦੇ ਜੀ ਕਦੇ ਤੁਸੀਂ ਸਕੂਨ ਨਾਲ, ਕਦੇ ਤੁਸੀਂ ਅੰਦਰੋਂ ਸ਼ਾਂਤੀ ਨਾਲ, ਕਦੇ ਤੁਹਾਡੇ ਅੰਦਰ ਸਹਿਜ ਨਹੀਂ ਆ ਸਕਦਾ, ਤੜਫਦੇ ਰਹੋਗੇ। ਆਪਾਂ ਸਰਵਣ ਕੀਤਾ, ਅਰੜਾਵੈ ਵਿਲ ਲਾਵੈ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਵਿਸਰਿਆ, ਆਪਣਾ ਕੀਤਾ ਪਾਵੈ ਨਿੰਦਕ।
ਇਸ ਕਰਕੇ ਗੁਰਮੁਖੋ ਸੰਕੋਚੋ ਆਪਣੇ ਆਪ ਨੂੰ, ਰੋਕਣਾ ਆਪਣੇ ਆਪ ਨੂੰ ਪੈਣਾ। ਜਦੋਂ ਵੀ ਮਨ ਬੁਰਿਆਈਆਂ ਲੋਚੇ ਉਸ ਸਮੇਂ ਗੁਰੂ ਕੇ ਸ਼ਬਦ ਦਾ ਇਹਨੂੰ ਹੋੜਾ ਦੇ ਲੈਣਾ ਚਾਹੀਦਾ। ਨਹੀਂ ਸਾਨੂੰ ਬਹੁਤਾ ਮੂਲ ਮੰਤਰੀ ਜਪ ਲਈਏ, ਜਿੱਥੇ ਤੱਕ ਵੀ ਸਿੰਘ ਸਾਹਿਬਾਨਾਂ ਨੇ ਪੰਜ ਪਿਆਰਿਆਂ ਨੇ ਬਖਸ਼ ਦਿੱਤਾ, ਗੁਰਪ੍ਰਸਾਦ ਤੱਕ ਬਖਸ਼ਿਆ ਉੱਥੇ ਤੱਕ ਜਪੋ, ਨਾਨਕ ਹੋਸੀ ਭੀ ਸੱਚ ਤੱਕ ਬਖਸ਼ਿਆ ਉੱਥੇ ਤੱਕ ਜਪੋ। ਹੋਰ ਨਹੀਂ ਕੁਝ ਆਉਂਦਾ, ਨਹੀਂ ਮੂਲ ਮੰਤਰ ਦਾ ਪਤਾ, ਉਹ ਘੱਟੋ ਘੱਟ ਵਾਹਿਗੁਰੂ ਕਹਿ ਲਈਏ ਉਸ ਸਮੇਂ, ਤਾਂ ਜੋ ਮਨ ਬੁਰੇ ਪਾਸੋਂ ਹਟ ਜਾਵੇ। ਇਤਿਹਾਸ ਦੇ ਪ੍ਰਮਾਣ ਭਰੇ ਪਏ ਆ। ਭਾਈ ਸਾਹਿਬ ਭਾਈ ਸੁਬੇਗ ਸਿੰਘ, ਭਾਈ ਸਾਹਿਬ ਭਾਈ ਸ਼ਾਹਬਾਜ਼ ਸਿੰਘ, ਪਿਓ ਪੁੱਤਰ ਨੂੰ ਕੈਦ ਵਿੱਚ ਸੁੱਟ ਦਿੱਤਾ ਗਿਆ। ਸ਼ਾਮ ਦਾਮ ਦੰਡ ਭੇਦ ਸਾਰੇ ਹੱਥ ਕੰਡੇ ਅਪਣਾਏ ਜਾ ਰਹੇ ਆ, ਪਰ ਅਖੀਰ ਪਾੜੋ ਤੇ ਰਾਜ ਕਰੋ ਦੀ ਨੀਤੀ ਆਪਾਂ ਤੇ ਅੰਗਰੇਜ਼ਾਂ ਦੇ ਪੜ੍ਹਦੇ ਉਦੋਂ ਪਹਿਲਾਂ ਵੀ ਬੜਾ ਵਰਤਿਆ ਜਾ ਰਿਹਾ, ਮੁਗਲਾਨੀ ਹੋਏ। ਪਿਓ ਪੁੱਤਰ ਨੂੰ ਵੱਖ ਕੀਤਾ, ਪਿਓ ਨੂੰ ਅੱਡ ਕਿਹਾ ਜਾ ਰਿਹਾ ਵਾ, ਕੁਝ ਸਮੇਂ ਬਾਅਦ ਤੇਰਾ ਪੁੱਤ ਤੇ ਮੰਨ ਗਿਆ, ਤੂੰ ਐਵੇਂ ਆਪਦਾ ਬਜ਼ੁਰਗਪੁਣਾ ਰੋਲੀ ਜਾਂਦਾ, ਹੁਣ ਬੁਢੇਪਾ ਰੋਲ ਰਿਹਾ ਤੂੰ। ਪੁੱਤਰ ਕੋਲ ਜਾ ਕੇ ਇਹ ਕਹਿ ਰਿਹਾ ਕਹਿ ਰਹੇ ਆ ਕਿ ਦੇਖ, ਤੈਂ ਤੇ ਅਜੇ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਿਆ, ਤੂੰ ਦੇਖਿਆ ਹੀ ਸੰਸਾਰ ਦਾ ਕੀ ਆ, ਤੇਰਾ ਬਾਪੂ ਤੇ ਮੰਨ ਗਿਆ, ਜਿਹਦਾ ਪਤਾ ਨਹੀਂ ਕੱਲ ਨੂੰ ਨਹੀਂ ਪਰਸੋਂ ਨੂੰ ਮਰ ਜੂਗਾ, ਉਹ ਮੰਨ ਗਿਆ ਤੇ ਤੂੰ ਐਵੇਂ ਆਕੜਾ ਕਰੀ ਜਾਂਦਾ। ਚਲੋ ਫਿਰ ਜੇ ਮੇਰਾ ਬਾਪੂ ਮੰਨ ਗਿਆ ਫਿਰ ਮੈਂ ਵੀ ਮੰਨ ਜਾਂਦਾ। ਬੜੀ ਖੁਸ਼ੀ ਮਨਾਈ, ਬੜੇ ਖੁਸ਼ ਹੋਏ ਤੇ ਜਾ ਕੇ ਕਹਿੰਦੇ ਆ, ਸੁਬੇਗ ਸਿਆਂ ਐਵੇਂ ਹੰਡ ਕਰੀ ਗਿਆ, ਤੇਰਾ ਪੁੱਤ ਤੇ ਸੱਚੀ ਮੰਨ ਗਿਆ। ਅੱਛਾ, ਤੇ ਗੁਰੂ ਕਾ ਸਿੱਖ ਕਾਹਲਾ ਨਹੀਂ ਪਿਆ, ਕਿਵੇਂ ਹੋ ਗਿਆ ਉਹ ਕਿਵੇਂ? ਨਾ ਨਾ, ਸਹਿਜ ਵਿੱਚ ਇਉਂ ਕਰੋ, ਜੇ ਮੇਰਾ ਪੁੱਤਰ ਮੰਨ ਗਿਆ ਨਾ ਤੇ ਫਿਰ ਮੈਨੂੰ ਮੇਰੇ ਪੁੱਤਰ ਨਾਲ ਮਿਲਾ ਦਿਓ। ਪੁੱਤਰ ਮੰਨ ਗਿਆ ਫਿਰ ਮੈਂ ਵੀ ਮੰਨ ਜਾਊਂਗਾ। ਪੁੱਤਰ ਨਾਲ ਮਿਲਿਆ, ਨੇਤਰਾਂ 'ਚ ਨੇਤਰ ਪਾਏ, ਇਤਿਹਾਸ ਕਹਿੰਦਾ ਸੀਸ ਤੇ ਰੱਖਿਆ ਹੱਥ, ਪੁੱਤਰ ਨੂੰ ਬਿਠਾ ਲਿਆ ਤੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ, ਸੰਪੂਰਨਤਾ ਕਰਕੇ ਅਰਦਾਸ ਕੀਤੀ, ਕਲਗੀਧਰ ਸੱਚੇ ਪਾਤਸ਼ਾਹ ਰਹਿਮਤਾਂ ਦੇ ਦਾਤਿਆ, ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭ ਜੇ। ਅਰਦਾਸ ਕਰ ਪੁੱਤਰ ਦੇ ਸਿਰ ਤੋਂ ਹੱਥ ਚੁੱਕੇ, ਤੇ ਨੇਤਰਾਂ 'ਚ ਨੇਤਰ ਪਾ ਪੁੱਛਦਾ ਪਿਤਾ, ਹੁਣ ਪੁੱਤਰਾ ਕਿੱਦਾਂ ਦਾ ਮਨੂ ਆ, ਕੀ ਖਿਆਲ ਆ? ਬਾਪੂ ਖਿਆਲ ਕੀ ਆ? ਜੋ ਤੁਸੀਂ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੇ ਚਰਨਾਂ 'ਚ ਬਚਨ ਕੀਤੇ ਵੀ ਮਹਾਰਾਜ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ, ਤੇ ਬਾਪੂ ਇਹੀਓ ਹੋਊਗਾ। ਜਦੋਂ ਮਨ ਥਿੜਕੇ ਨਾ, ਬਾਣੀ ਨਾਲ ਜੁੜ ਜਾਈਏ ਤੇ ਗੁਰਮੁਖੋ ਮਨੂਆ ਫਿਰ ਥਿਰ ਹੋ ਜਾਂਦਾ। ਅਸਥਿਰ ਰਹੋ ਡੋਲੋ ਮਤ ਕਬਹੂੰ ਗੁਰ ਕੈ ਬਚਨ ਆਧਾਰ। ਗੁਰੂ ਕੇ ਬਚਨ ਦਾ ਆਧਾਰ ਦੇ ਦਈਏ, ਨੂੰ ਆਸਰਾ ਦੇ ਦਈਏ ਤੇ ਗੁਰਮੁਖੋ ਡੋਲਦਾ ਹੋਇਆ ਮਨ ਜਿਹੜਾ ਫਿਰ ਥਿਰ ਹੋ ਜਾਂਦਾ। ਇਸ ਕਰਕੇ ਆਪਾਂ ਆਪਣੇ ਮਨੂਏ ਨੂੰ ਥਿਰ ਕਰਨ ਵਾਸਤੇ ਗੁਰੂ ਚਰਨਾਂ ਵਿੱਚ ਹਾਜ਼ਰ ਹੁੰਨੇ ਆ, ਪਰ ਅਸੀਂ ਇਸ ਵਸਤ ਨੂੰ ਨਹੀਂ ਧਾਰਨ ਕਰਦੇ। ਅਸੀਂ ਕੇਵਲ ਔਰ ਕੇਵਲ, ਮੈਂ ਮਾਫੀ ਮੰਗ ਕੇ ਬੇਨਤੀ ਕਰਾਂ, ਇੱਥੇ ਤੱਕ ਸੀਮਤ ਆ ਵੀ ਮੱਥਾ ਟੇਕਿਆ ਤੇ ਹੁਣ ਆਪਾਂ ਚੱਲੀਏ, ਆਪਾਂ ਇੱਥੇ ਤੱਕ ਸੀਮਤ ਆ। ਨਾ ਆਪਾਂ ਗੁਰੂ ਕੀ ਬਾਣੀ ਦੇ ਵਿੱਚੋਂ ਕੁਝ ਗੁਰਮੁਖੋ ਸਿੱਖਣ ਦਾ ਯਤਨ ਕਰਦੇ ਆ। ਜਿਵੇਂ ਕੱਲ ਜਿਉਂ ਰਹੇ ਸੀ, ਅੱਜ ਵੀ ਉਵੇਂ ਜਿਉਂ ਰਹੇ ਆ। ਜਿੱਦਾਂ ਦਾ ਕੱਲ ਜੀਵਨ ਸੀ ਉਹ ਉਦਾਂ ਦਾ ਹੀ ਅੱਜ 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 ਕੀ ਫਰਕ ਪੈ ਗਿਆ ਵੀ? ਫਰਕ ਤੇ ਕੋਈ ਵੀ ਨਾ ਪਿਆ। ਇਸ ਕਰਕੇ ਆਪਣੇ ਜੀਵਨ ਨੂੰ ਤਬਦੀਲ ਕਰਨ ਦੀ ਖਾਤਰ ਅਸੀਂ ਗੁਰੂ ਚਰਨਾਂ ਚ ਆਉਂਦੇ ਆ, ਨਾ ਕਿ ਕੇਵਲ ਇੱਥੇ ਤੱਕ ਸੀਮਤ ਰਹਿਣਾ ਗੁਰਮੁਖੋ ਵੀ ਕੇਵਲ ਆਏ ਤੇ ਨਮਸਕਾਰ ਕੀਤੀ ਤੇ ਸਤਨਾਮ ਸ੍ਰੀ ਵਾਹਿਗੁਰੂ ਬਸ। ਜੇ ਇਦਾਂ ਰਵਾਂਗੇ ਫਿਰ ਰਾਗ ਵਡਹੰਸ ਦੀ ਵਾਰ ਪੜ੍ਹ ਲਿਓ, ਕਿਉਂਕਿ ਜਿਹੜੇ ਬਾਣੀ ਪੜ੍ਹਦੇ ਉਹਨਾਂ ਨੂੰ ਤੇ ਪਤਾ ਹੀ ਆ, ਜਿਹੜੇ ਨਹੀਂ ਬਾਣੀ ਪੜ੍ਹਦੇ ਉਹ ਭਾਈ ਰਾਗ ਬੜਹੰਸ ਕੀ ਵਾਰ ਮਹੱਲਾ ਚੌਥਾ ਲਲਾ ਬਹਿਲੀਮਾ ਕੀ ਧੁਨ ਗਾਵਣੀ, ਇਸ ਵਾਰ ਦੇ ਅੰਦਰ ਜਾ ਕੇ ਪੜ੍ਹਿਓ ਸ਼ਲੋਕ ਮਹੱਲਾ ਤੀਜਾ। ਤੇ ਬਾਪੂ ਇਸ ਨੂੰ ਆਉਣਾ ਪ੍ਰਵਾਨ ਨਹੀਂ ਕਹਿੰਦੇ। ਫਿਰ ਫਿਰ ਬਾਪੂ ਇਹਨੂੰ ਗੇੜਾ ਦੱਸਦੇ ਆ। ਗੇੜਾ ਕੀ ਕਹਿੰਦੇ? ਤੀਸਰੇ ਗੁਰਦੇਵ ਗੁਰਦੇਵ ਜੀਆਂ ਦੀ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪੰਚਮ ਗੁਰਦੇਵ ਜੀਆਂ ਨੇ ਬੜਹੰਸ ਕੀ ਵਾਰ ਅੰਦਰ ਦਰਜ ਕੀਤਾ। ਦਾਤਾਰ ਜੀ ਫਰਮਾਨ ਕਰਦੇ ਆ, ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ, ਓਸ ਨੂੰ ਸੁਖ ਨਾ ਊਪਜੈ, ਭਾਵੈ ਸੌ ਗੇੜਾ ਆਵੋ ਜਾਓ।
ਇੱਕ ਨਹੀਂ ਕਿਹਾ ਬਾਪੂ ਕਹਿੰਦਾ ਸੌ ਗੇੜਾ ਲਾ ਸੌ। ਸੋ ਇਸ ਕਰਕੇ ਬੇਨਤੀ ਆ, ਇਹਨੂੰ ਗੇੜਾ ਨਾ ਰਹਿਣ ਦਈਏ, ਇਹਨੂੰ ਯਾਤਰਾ ਬਣਾ ਦਈਏ ਗੁਰਮੁਖੋ, ਤਾਂ ਜੋ ਇਹ ਸਫਲ ਹੋ ਜਾਵੇ। ਸਫਲ ਸਫਲ ਭਈ ਸਫਲ ਯਾਤਰਾ, ਇਹ ਸਫਲ ਹੋਵੇ ਸਾਡਾ। ਜੇ ਗੇੜੇ ਤੱਕ ਸੀਮਤ ਰਹਿ ਗਏ ਗੁਰਮੁਖੋ, ਫਿਰ ਉਸ ਨੂੰ ਸੁੱਖ ਨਾ ਉਪਜੈ, ਅੰਦਰ ਦਾ ਸੁੱਖ ਸਾਨੂੰ ਨਹੀਂ ਮਿਲ ਸਕਦਾ। ਬਾਹਰੋਂ ਸੁੱਖ ਸਹੂਲਤਾਂ ਇਕੱਠੀਆਂ ਕਰ ਲਾਂਗੇ, ਪਰ ਉਹਨਾਂ ਵਿੱਚੋਂ ਵੀ ਕਿੰਨਾ ਕੁ ਸੁੱਖ ਮਿਲਣਾ ਇਹ ਦਾਤਾਰ ਜਾਣਦਾ, ਇਹ ਨਿਰੰਕਾਰ ਪਾਤਸ਼ਾਹ ਜਾਣਦਾ, ਸਾਨੂੰ ਨਹੀਂ ਉਹਦੇ ਬਾਬਤ ਪਤਾ। ਸੋ ਰੋਹ ਵਿਚਾਰ ਅੱਜ ਦੇ ਸ਼ਬਦ ਅੰਦਰ ਦਾਤਾਰ ਪਾਤਸ਼ਾਹ ਪੰਚਮ ਗੁਰਦੇਵ ਗਿਆਰ੍ਹਵਾਂ ਸ਼ਬਦ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਰੂਹਾਨੀਅਤ ਦੇ ਅੰਦਰ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਜਿਸ ਦਿਨ ਆਪਾਂ ਇਹ ਬਾਣੀ ਵਿਚਾਰੀ ਸੀ ਗੌੜੀ ਬਾਵਨ ਅੱਖਰੀ ਮਹੱਲਾ ਪੰਜਵਾਂ, ਉਸ ਦਿਨ ਵੀ ਬੇਨਤੀ ਕੀਤੀ ਸੀ ਇਹ ਦੁਨਿਆਵੀ ਮਾਈ ਬਾਪ ਵਾਸਤੇ ਨਹੀਂ, ਪਰ ਕੀਤਾ ਕੀ ਜਾਵੇ, ਸੰਸਾਰ ਇਹਨੂੰ ਵਰਤਦਾ। ਕਿਉਂ? ਅਰਥ ਭਾਵ ਤੇ ਬੜੇ ਨਹੀਂ ਹੈ। ਲਓ ਵੀ ਬਾਣੀ ਅੰਦਰ ਕਹਿਤਾ ਮਹਾਰਾਜ ਨੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰ ਕਹਿੰਦੇ ਕਿਹਨੂੰ ਆ ਜੀ ਉਹ? ਇਹ ਤੇ ਪੜ੍ਹਦੇ ਨਹੀਂ ਆਪਾਂ। ਗੁਰਦੇਵ, ਇਹਨੂੰ ਵਿਆਕਰਣ ਅੰਦਰ ਕੁੰਡਾ ਨੁਮਾਨ ਵਿਆਕਰਣ ਬੋਲਦੇ ਆ ਗੁਰਮੁਖੋ। ਜਿਵੇਂ ਕੜਾਹਾ ਵੱਡਾ ਹੁੰਦਾ ਨਾ, ਤੇ ਜਿਹਨੂੰ ਊਂ ਚੱਕਣਾ ਹੋਵੇ ਕਿਵੇਂ ਚੱਕਾਂਗੇ, ਚੱਕੀ ਨਹੀਂ ਜਾਣਾ। ਉਹਦੇ ਫਿਰ ਬਹੁਤਾ ਵੱਡਾ ਚਾਰੇ ਪਾਸੇ ਕੁੰਡੇ ਹੁੰਦੇ ਆ, ਤੇ ਥੋੜਾ ਸਾਈਡ ਛੋਟਾ ਹੋਵੇ ਤੇ ਉਹਦੇ ਦੋ ਕੁੰਡੇ ਹੁੰਦੇ ਆ। ਤੇ ਉਹਨਾਂ ਦੋਨਾਂ ਕੁੰਡਿਆਂ ਤੋਂ ਪਕੜ ਕੇ ਉਸ ਵਿੱਚ ਪਕਾਏ ਹੋਏ ਪਕਵਾਨ ਨੂੰ ਅਗਨ ਤੋਂ ਉਤਾਰ ਲਿਆ ਜਾਂਦਾ। ਪਰ ਜੇ ਕੁੰਡਾ ਨਾ ਹੁੰਦਾ ਤੇ ਫਿਰ ਤੇ ਗੁਰਮੁਖ ਚੱਕਿਆ ਨਹੀਂ ਸੀ ਜਾਣਾ। ਇਸੇ ਤਰ੍ਹਾਂ ਇਹ ਕੁੰਡਾ ਨੁਮਾ ਵਿਆਕਰਣ ਬੋਲੀ ਜਾਂਦੀ ਆ। ਗੁਰ ਦੇਵ ਦੋ ਪਾਸੇ ਹੋ ਗਏ ਜੀ, ਗੁਰੂ ਨਾਨਕ ਦੇਵ। ਸਾਡੇ ਕੌਣ ਮਾਤਾ ਪਿਤਾ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਗੁਰੂ ਨਾਨਕ ਜੀਆਂ ਦੇ ਚਰਨਾਂ 'ਚ ਬੇਨਤੀ ਆ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਗੁਰੂ ਨਾਨਕ ਜੀ ਸਾਡੇ ਵਾਸਤੇ ਪ੍ਰਮਾਤਮਾ ਅਕਾਲ ਪੁਰਖ ਹੈ। ਕਿਉਂ?
ਕਿਉਂਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਕਿਹਾ, ਇਹ ਨਹੀਂ ਕਿਹਾ ਵੀ ਦੋ ਚਾਰ ਥਾਵਾਂ ਤੋਂ ਥੱਲੇ ਹੋਊ ਗੁਰੂ ਨਾਨਕ, ਨਾ, ਸਭ ਤੇ ਵੱਡਾ। ਕਿੰਨਾ ਕੁ ਵੱਡਾ ਜੀ? ਉਹ ਆਪ ਜੀਆਂ ਦੇ ਚਰਨਾਂ 'ਚ ਪਿਛਲੇ ਦਿਨੀ ਬੇਨਤੀ ਕੀਤੀ ਵੀ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜਾਂ ਭੱਟ ਸਾਹਿਬਾਨ ਆਪਣੀ ਰਸਨਾ ਤੋਂ ਉਚਾਰਨ ਕਰਦੇ ਆ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਇਸ ਕਰਕੇ ਅੱਜ ਦੇ ਸ਼ਬਦ ਅੰਦਰ ਵੀ ਗੁਰੂ ਮਾਂ ਦੇ ਅੱਗੇ ਬੇਨਤੀ ਕੀਤੀ ਜਾ ਰਹੀ ਆ। ਗੁਰੂ ਮਾਂ ਕੌਣ? ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਤੇ ਰੂਹਾਨੀਆਂ ਦੇ ਗੁਰਦੇਵ ਕੌਣ ਜੀ? ਰੂਹਾਨੀਆਂ ਦਾ ਗੁਰੂ ਕੌਣ ਆ? ਇਹ ਤੇ ਸਰੀਰਕ ਹੋ ਗਿਆ ਵੀ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰਦੇਵ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ 'ਚ ਬੇਨਤੀ ਕਰਦੇ ਆ। ਪਰ ਜਦੋਂ ਆਪਾਂ ਇਤਿਹਾਸ ਪੜਾਂਗੇ, ਬਾਣੀ ਉਚਾਰਨ ਹੀ ਉਦੋਂ ਕੀਤੀ ਜਾਂਦੀ ਹੈ ਜਦੋਂ ਜੋਤ ਦੇ ਮਾਲਕ ਹੋਣ। ਇਹ ਵੀ ਤੇ ਨੁਕਤਾ ਨਾ। ਤੇ ਫਿਰ ਬਾਣੀ ਅੰਦਰੋਂ ਪੜ੍ਹਨਾ ਪਊ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਵੇਕੋ। ਕਬੀਰ ਦਾ ਗੁਰੂ ਕੌਣ? ਰਾਮਾਨੰਦ। ਰਾਮਾਨੰਦ ਦੇ ਸਰੀਰ ਦਾ ਨਾਮ, ਪਰ ਅਸਲ ਗੁਰੂ ਕੌਣ? ਬਵੇਕੋ, ਬਵੇਕ, ਉਹ ਗਿਆਨ ਜਿਹਦੇ ਨਾਲ ਆਤਮਿਕ ਸੋਝੀ ਹੋਈ। ਤੇ ਗੁਰਮੁਖੋ, ਇੱਥੇ ਅਧਿਆਤਮਿਕ ਗੁਰੂ ਗਿਆਨ ਦੀ ਬਾਤ ਪੈ ਰਹੀ ਆ, ਨਾ ਕਿ ਸਰੀਰ ਦੀ, ਕਿਉਂਕਿ ਸਰੀਰ ਨੇ ਤੇ ਜੋਤ ਪੰਚਮ ਗੁਰਦੇਵ ਵਿੱਚ ਟਿਕਾ ਕੇ ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਬਾਣੀ ਜੋਤ ਤੋਂ ਬਿਨਾਂ ਉਚਾਰਨ ਨਹੀਂ ਹੁੰਦੀ ਹੈ। ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੇ ਇਹ ਬੜਾ ਯਤਨ ਕੀਤਾ ਸੀ, ਬੇਸ਼ੱਕ ਬੜਾ ਵਿਦਵਾਨ ਸੀ ਗੁਰਮੁਖੋ। ਕਈ ਗੁਰਮੁਖ ਪਿਆਰੇ ਉਸ ਦੀ ਲਿਖਤ ਨੂੰ ਪੜ੍ਹਦੇ ਆ, ਕਿਉਂ? ਗੁਣ ਇਕੱਤਰ ਕਰਨਾ।
ਤੇ ਗੁਰਮੁਖੋ ਏਡਾ ਵਿਦਵਾਨ ਆ ਕਿ ਸਤਿਗੁਰਾਂ ਦੀ ਤਰ੍ਹਾਂ ਬਾਣੀ ਉਚਾਰ ਕੇ ਨਾਨਕ ਸ਼ਬਦ ਨਾਨਕ ਮੋਹਰ ਲਾ ਦਿੰਦਾ ਸ਼ਬਦ ਵਿੱਚ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਂਦ ਵਿੱਚ ਐਵੇਂ ਨਹੀਂ ਆ ਗਏ। ਜਿਸ ਸਮੇਂ ਸੋਲਾਂ ਸੌ ਇੱਕ ਨੂੰ ਅੰਮ੍ਰਿਤ ਵੇਲੇ ਗੁਰੂ ਕੇ ਕੀਰਤਨੀਆਂ ਨੇ ਕੀਰਤਨ ਕਰਦਿਆਂ ਮਿਹਰਬਾਨ ਦੀ ਰਚਨਾ ਅੰਮ੍ਰਿਤ ਵੇਲੇ ਸ਼ਬਦ ਰੂਪ ਵਿੱਚ ਗਾਇਨ ਕਰ ਦਿੱਤੀ, ਤੇ ਸ਼ਬਦ ਦੀ ਸੰਪੂਰਨਤਾ ਹੁੰਦਿਆਂ, ਦੀਵਾਨ ਦੀ ਸੰਪੂਰਨਤਾ ਹੁੰਦਿਆਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਬੁੱਢਾ ਜੀ, ਭਾਈ ਬਿਧੀ ਚੰਦ, ਭਾਈ ਪੁਰਾਣਾ, ਭਾਈ ਲੰਗਾ ਇਤਿਆਦਿ ਗੁਰਸਿੱਖਾਂ ਨੂੰ ਇਕੱਠਾ ਕੀਤਾ ਤੇ ਇਹ ਚਿੰਤਾ ਜਤਾਈ, ਸੰਗਤ ਨੂੰ ਕਿਵੇਂ ਪਤਾ ਲੱਗੂ, ਸੰਗਤ ਕਿਵੇਂ ਸਾਵਧਾਨ ਨੂੰ ਵੀ ਇਹ ਬਾਣੀ ਗੁਰੂ ਨਾਨਕ ਦੀ ਹੈ ਜਾਂ ਕਿਸੇ ਹੋਰ ਦੀ ਹੈ? ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਕਿੱਥੇ ਆ? ਹੈ ਹੀ ਨਹੀਂ ਬਾਣੀ ਚ, ਪਰ ਪ੍ਰਚਲਿਤ ਇੰਨਾ ਵੀ ਹਰ ਕਿਸੇ ਦੀ ਜ਼ੁਬਾਨ ਤੇ ਆ। ਕਿੱਥੇ ਹੈ ਜੀ ਇਹ? ਹੈ ਹੀ ਨਹੀਂ ਬਾਣੀ ਅੰਦਰ ਇਹ ਤੇ। ਇਸ ਕਰਕੇ ਇਦਾਂ ਦੇ ਸ਼ਬਦ ਜਿਹੜੇ ਸੀ ਉਹ ਮਿਹਰਬਾਨ ਨੇ ਐਸੇ ਉਚਾਰਨ ਕੀਤੇ ਵੀ ਸੰਗਤ ਦੁਬਿਧਾ ਵਿੱਚ ਪੈ ਗਈ। ਗੁਰੂ ਕੇ ਕੀਰਤਨੀਆਂ ਨੇ ਪੜ੍ਹ ਦਿੱਤਾ, ਇਸ ਤੋਂ ਪਰੇ ਕੀ? ਤੇ ਸਤਿਗੁਰਾਂ ਨੂੰ ਸੋਲਾਂ ਸੌ ਇੱਕ ਨੂੰ ਇਹ ਕਾਰਜ ਆਰੰਭਿਆ, ਧੁਰ ਕੀ ਬਾਣੀ ਨੂੰ ਇੱਕ ਥਾਂ ਤੇ ਸੰਕਲਨ ਕੀਤਾ। ਤੇ ਗੁਰਮੁਖੋ ਸਾਨੂੰ ਇਹ ਨਰੋਲ, ਜਿਹਦੇ ਵਿੱਚ ਕੋਈ ਮਲਾ ਨਹੀਂ ਹੈ, ਸਤਿਗੁਰਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਕਿਉਂ? ਜਹਾਂਗੀਰ ਕਹਿੰਦਾ ਸੀ ਇਉਂ ਕਰੋ ਇਸਲਾਮ ਧਰਮ ਦੀ ਵਡਿਆਈ ਪਾਓ, ਤੇ ਬਾਪੂ ਨੇ ਕਿਹਾ ਸੀ ਇਹ ਕੋਈ ਕਿਸੇ ਨੂੰ ਖੁਸ਼ਾਮਦ ਕਰਨ ਵਾਸਤੇ ਨਹੀਂ, ਇਹ ਖੁਦਾਏ ਦੀ ਬਾਣੀ ਆ, ਇਹਦੇ ਵਿੱਚ ਹੈ ਖੁਦਾਈ ਦੀ ਵਡਿਆਈ, ਪਰ ਤੁਸੀਂ ਪੜ੍ਹਨਾ ਹੀ ਨਹੀਂ ਚਾਹੁੰਦੇ, ਕੀਤਾ ਕੀ ਜਾਵੇ। ਇਸ ਕਰਕੇ ਗੁਰਮੁਖੋ ਸਾਨੂੰ ਇਹ ਖਾਲਸ ਸ਼ੁੱਧ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਨਰੋਲ ਸਾਨੂੰ ਗੁਰਮੁਖੋ ਇਹ ਖਜ਼ਾਨਾ ਬਖਸ਼ਿਆ, ਪਰ ਆਪਾਂ ਇਸ ਖਜ਼ਾਨੇ ਦੀ ਸਾਰ ਹੀ ਨਾ ਜਾਣੀ। ਆਪਾਂ ਇਸ ਖਜ਼ਾਨੇ ਦੇ ਲਾਗੇ ਹੋਣਾ ਚੰਗਾ ਹੀ ਨਾ ਸਮਝਿਆ। ਇਹ ਤੇ ਵਿਹਲਿਆਂ ਦਾ ਕੰਮ ਹੈ, ਤਾਂ ਗਿਆਨੀਆਂ ਦਾ ਕੰਮ ਆ, ਇਹ ਵਿਹਲੇ ਕਰਨਗੇ, ਅਸੀਂ ਬਹੁਤੇ ਕੰਮੇ ਆ। ਜਿਸ ਕੰਮ ਨੂੰ ਕਰਨ ਖਾਤਰ ਆਏ ਸੀ ਉਸ ਨੂੰ ਛੱਡ ਦਿੱਤਾ। ਮੈਂ ਨਹੀਂ ਕਹਿੰਦਾ ਬਾਣੀ ਅੰਦਰ ਦਰਜ ਆ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗੈ ਅਨ ਲਾਲਚ ਬਿਰਥਾ ਜਨਮ ਪਰਾਣੀ। ਆਇਆ ਤਾਂ ਤੂੰ ਬਾਣੀ ਪੜਨ ਤੇ ਸੁਣਨ ਵਾਸਤੇ ਹੀ ਸੀ, ਬਾਕੀ ਦੇ ਤੇਰੇ ਕਾਰਜ ਜਿਹੜੇ ਸੀ ਉਹ ਬਾਅਦ ਦੇ ਸੀ, ਪਰ ਤੂੰ ਇਹ ਕਾਰਜ ਛੱਡ ਦਿੱਤਾ। ਕਿਉਂ? ਸਾਡੇ ਕੋਲੇ ਟਾਈਮ ਨਹੀਂ ਹੈ, ਅਸੀਂ ਵਿਹਲੇ ਨਹੀਂ ਹਾਂ। ਉਹ ਭਾਈ ਜੇ ਇਦਾਂ ਹੀ ਰਿਹਾ ਤੇ ਬਾਪੂ ਨਾਨਕ ਸਾਹਿਬ ਮਹਾਰਾਜ ਵੱਢ ਕੇ ਚਪੇੜ ਮਾਰਦੇ ਆ, ਫਿਰ ਤੇਰੇ ਨਾਲੋਂ ਤੇ ਪਸ਼ੂ ਚੰਗੇ ਆ, ਪਸ਼ੂ। ਮਹਾਰਾਜ ਕਿਉਂ? ਖੜ ਖਾਵੈ ਅੰਮ੍ਰਿਤ ਦੇ, ਉਹਨਾਂ ਖੜ ਬੜੇ ਮਿੰਡੇ, ਜੇ ਤੁਸੀਂ ਰੁੱਖਾ ਮਿੱਸਾ ਤੂੜੀ ਤੰਦ ਪਾਓ ਉਹ ਫਿਰ ਦੁੱਧ ਦਿੰਦੇ ਆ। ਨਾਮ ਬਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਬਿਹੂਣੇ ਰਹਿ ਕੇ ਜਿਤਨੇ ਕਰਮ ਕਰੀਏ ਮਾਲਕ ਜੀ ਕਹਿੰਦੇ ਕਿਸੇ ਅਰਥ ਨਹੀਂ, ਤ੍ਰਿਕਾਰ ਜੋਗ ਆ। ਮਹਾਰਾਜ ਕਮਾਲ ਕਰਦੇ ਹੋ, ਜੇ ਮੈਂ ਹੱਡ ਤੋੜਵੀਂ ਮਿਹਨਤ ਨਾ ਕਰਾਂ ਤੇ ਘਰ ਦਾ ਦਿਵਾਲਾ ਨਿਕਲ ਜਾਣਾ। ਬਾਪੂ ਕਹਿੰਦਾ ਮੈਂ ਕਦੋਂ ਕਿਹਾ ਵੀ ਤੂੰ ਦਸਾਂ ਨੌਂ ਦੀ ਕਿਰਤ ਨਾ ਕਰ, ਮੈਂ ਤੇ ਖੁਦ ਹਲ ਵਾਹ ਕੇ ਦਿਖਾਇਆ ਤੈਨੂੰ ਵੀ ਇਦਾਂ ਬਾਹਣਾ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਹੋ ਧਿਆਨ ਮਾਰ, ਮੈਂ ਦੁਕਾਨ ਕਰਕੇ ਦਿਖਾਈ ਨਾ ਤੈਨੂੰ ਵੀ ਇਦਾਂ ਦੁਕਾਨ ਹੋਣੀ ਆ, ਤੇ ਤੂੰ ਕਿਹੜੇ ਪਾਸੇ ਤੁਰਿਆ ਵੀ? ਮਿਹਨਤ ਤੋਂ ਨਹੀਂ ਮਹਾਰਾਜ ਰੋਕਦੇ, ਦਸਾਂ ਨੌਆਂ ਦੀ ਕਿਰਤ ਤੋਂ ਨਹੀਂ ਰੋਕਦੇ। ਬਾਪੂ ਰੋਕਦਾ ਮਨ ਵਿੱਚ ਆਈਆਂ ਹੋਈਆਂ ਬੁਰਿਆਈਆਂ ਨੂੰ, ਇਹਨਾਂ ਨੂੰ ਛੱਡ। ਤੁਰਿਆ ਫਿਰਦਾ, ਉੱਠਦਾ ਬਹਿੰਦਾ, ਬਸ ਉਹਦੇ ਚਰਨਾਂ ਨਾਲ ਪ੍ਰੀਤ ਲਾ ਕੇ ਰੱਖ, ਫੇਰ ਦੇਖੀ ਜੀਵਨ ਵਿੱਚ ਆਨੰਦ ਬਣਦਾ। ਸੋ ਇਸ ਕਰਕੇ ਗੁਰਮੁਖੋ, ਜੇ ਤੇ ਸਾਨੂੰ ਬਾਣੀ ਨਾਲ ਥੋੜਾ ਬਹੁਤਾ ਵੀ ਪਿਆਰ ਆ ਤੇ ਆਪ ਨੇੜੇ ਹੋਵੋ। ਇਹ ਨਹੀਂ ਕਹਿੰਦਾ ਮੈਂ ਵੀ ਸਾਰੀ ਦਿਹਾੜੀ ਤੁਸੀਂ ਬੈਠੇ ਰਹੋ, ਇੱਕ ਅੰਗ ਪੂਰੇ ਧੀਰਜ ਭਾਅ ਨਾਲ ਪੜਿਆ ਜਾਵੇ ਤੇ ਗੁਰਮੁਖੋ ਪੰਜ ਤੋਂ ਸੱਤ ਮਿੰਟ ਇੱਕ ਅੰਗ ਤੇ ਲੱਗਦੇ, ਪੂਰੇ ਧੀਰਜ ਨਾਲ ਰੁਕ ਰੁਕ ਪੜਨਾ ਤੇ। ਇੰਨਾ ਵੀ ਨਹੀਂ ਕਰ ਸਕਦੇ ਹੋ, ਘੱਟੋ ਘੱਟ ਇੱਕ ਸ਼ਬਦ ਰੋਜ਼ ਪੜ੍ਹ ਲਓ। ਜਪਜੀ ਸਾਹਿਬ ਆਰੰਭ ਕਰਾਂਗੇ, ਇੱਕ ਪੌੜੀ ਪੜ੍ਹ ਲਓ। ਇੰਨਾ ਕਰ ਸਕਦੇ ਆ? ਨਾ, ਇੰਨਾ ਵੀ ਨਹੀਂ ਹੋਣਾ ਜੀ, ਕਿਉਂ ਟਾਈਮ ਨਹੀਂ ਹੈ। ਹੁਣ ਇਹ ਪਰੇ ਕੀ ਰਹਿ ਗਿਆ ਜੀ? ਸਾਨੂੰ ਦਰਸ਼ਨ ਤੇ ਹੋਣ ਵੀ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਦਾਨਾ। ਇਸ ਖਜ਼ਾਨੇ ਵਿੱਚ ਹੈ ਕੀ ਹੈ, ਸਾਡੇ ਬਾਪੂ ਨੇ ਟਿਕਾਇਆ ਕੀ ਆ? ਕੁਛ ਨਾ ਕੁਛ ਤੇ ਦੇਖੀਏ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਇਹਦੇ ਅੰਦਰ ਤੇ ਉਹ ਹੀਰੇ ਮੋਤੀ ਜਵਾਹਰਾਤ ਜਿਨ੍ਹਾਂ ਦਾ ਮੁੱਲ ਹੀ ਕੋਈ ਨਹੀਂ ਹੈ।
ਭਰੇ ਭੰਡਾਰ ਅਖੂਟ ਅਤੋਲ, ਨਾ ਇਹ ਖਤਮ ਹੋਣਾ ਖਜ਼ਾਨਾ ਤੇ ਨਾ ਹੀ ਗੁਰਮੁਖੋ ਇਹਨੂੰ ਕੋਈ ਕਹਿ ਸਕਦਾ ਵੀ ਮੈਂ ਪੂਰਾ ਜਾਣ ਲਿਆ। ਇਹਦਾ ਪਾਰਾਵਾਰ ਨਹੀਂ ਹੈ, ਦੂਜਾ ਬੰਨਾ ਹੀ ਕੋਈ ਨਹੀਂ ਹੈ। ਆਓ ਭਾਈ ਖਾਵ ਹੈ ਖਰਚ ਹੈ ਰਲ ਮਿਲ ਭਾਈ, ਆਓ ਭਾਈ ਸੰਗਤੀ ਰੂਪ ਵਿੱਚ ਰਲ ਕੇ ਇਸ ਖਜ਼ਾਨੇ ਨੂੰ ਛਕੀਏ, ਸੁਰਤ ਕਰਕੇ ਬਚਨਾਂ ਨੂੰ ਕਮਾਈਏ, ਤੋਟ ਨਾ ਆਵੇ। ਤੇ ਜਿੰਨੇ ਮਰਜ਼ੀ ਆਪਾਂ ਲੱਖਾਂ ਕਰੋੜਾਂ ਦੀ ਸੰਖਿਆ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਵਿਚਾਰੀਏ, ਕਮਾਈਏ, ਛਕੀਏ, ਇਹ ਤੋਟ ਨਹੀਂ ਆਉਣੀ ਹੈ, ਇਹਦੇ ਅੰਦਰ ਇਹ ਵੱਧਦੋ ਜਾਈ। ਸ਼ਬਦ ਕਦੇ ਗੁਰਮੁਖੋ ਤੋਟਾ ਨਹੀਂ ਦਿੰਦਾ, ਸ਼ਬਦ ਹਮੇਸ਼ਾ ਅੰਦਰ ਵਾਧਾ ਹੀ ਕਰਦਾ ਗਿਆਨ ਅੰਦਰ। ਆਓ ਭਾਈ ਆਪਾਂ ਵੀ ਯਤਨ ਕਰੀਏ, ਗੁਰੂ ਕੀ ਬਾਣੀ ਨੂੰ ਆਪਣੇ ਆਪ ਵਾਸਤੇ ਪੜ੍ਹੀਏ, ਤਾਂ ਜੋ ਮਨੁਆ ਜਿਹੜਾ ਵਾ ਤੁਰਕ ਤਰੀਕਤ ਜਾਨੀਐ ਹਿੰਦੂ ਵੇਦ ਪੁਰਾਣ ਮਨ ਸਮਝਾਵਣ ਕਾਰਣੇ ਕਛੂ ਪੜ੍ਹੀਏ, ਗਿਆਨ ਥੋੜਾ ਜਿਹਾ ਪੜ੍ਹੀਏ ਪਰ ਮਨ ਵਾਸਤੇ ਪੜ੍ਹੀਏ। ਸੰਸਾਰ ਵਾਸਤੇ ਅਸੀਂ ਸਾਰੇ ਪੜ੍ਹ ਰਹੇ ਹਾਂ, ਲੋਕਾਂ ਨੂੰ ਦਿਖਾਉਣ ਖਾਤਰ ਅਸੀਂ ਸਭ ਪੜ੍ਹਦੇ ਹਾਂ, ਪਰ ਗੁਰਮੁਖੋ ਆਪਣੇ ਆਪ ਵਾਸਤੇ ਪੜ੍ਹੀਏ। ਤੇ ਜਿਸ ਦਿਨ ਆਪਣੇ ਆਪ ਵਾਸਤੇ ਪੜਾਂਗੇ, ਉਸ ਦਿਨ ਭਾਈ ਫਿਰ ਸਾਡਾ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੀ ਅੱਜ ਆਪਾਂ ਕੇਵਲ ਭੂਮਿਕਾ ਜਾਣੀ ਆ, ਸ਼ਬਦ ਆਪਾਂ ਆਰੰਭ ਨਹੀਂ ਕੀਤਾ, ਤਾਂ ਜੋ ਸਾਨੂੰ ਇਹ ਪਤਾ ਲੱਗੇ ਵੀ ਜਦੋਂ ਮਾਂ ਸ਼ਬਦ ਆ ਗਿਆ, ਮਾਈ ਸ਼ਬਦ ਆ ਗਿਆ, ਤੇ ਇਹ ਦੁਨਿਆਵੀ ਨਹੀਂ ਹੈ, ਇਹ ਗੁਰੂ ਵਾਸਤੇ ਵਰਤਿਆ ਜਾਂਦਾ। ਤੇ ਗੁਰੂ ਕੌਣ? ਗਿਆਨ। ਗਿਆਨ ਕੀ ਆ? ਊੜਾ ਐੜਾ, ਇਹ ਤੇ ਅੱਖਰੀ ਆ ਗੁਰਮੁਖੋ, ਆਤਮਿਕ ਗਿਆਨ ਦੀ ਬਾਤ ਕਰ ਰਿਹਾ ਮੈਂ, ਜਿਹਨੂੰ ਬਾਪੂ ਪੰਚਮ ਗੁਰਦੇਵ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਹ ਤਤ ਗਿਆਨ ਦੀ ਬਾਤ ਹੋ ਰਹੀ ਆ। ਅੱਖਰੀ ਗਿਆਨ ਆਪਾਂ ਸਿੱਖਣਾ ਸਭ ਨੇ, ਬਾਣੀ ਦੀ ਸਾਂਝ ਆਪਾਂ ਅੱਖਰਾਂ ਰਾਹੀਂ ਪਾਵਾਂਗੇ, ਅੱਖਰੀ ਗਿਆਨ ਗੀਤ ਗੁਣ ਗਾ ਇਦਾਂ ਹੀ ਗਾਏ ਜਾਣਗੇ। ਤੇ ਗੁਰਮੁਖੋ ਅੱਖਰਾਂ ਤੋਂ ਫਿਰ ਅਖਰ ਵੱਲ ਚੱਲਾਂਗੇ, ਜਿਹੜੇ ਕਦੇ ਨਹੀਂ ਖਰਨਗੇ। ਫਿਰ ਇਹ ਅੱਖਰ ਖਿਰ ਜਾਹੇਂਗੇ, ਉਹ ਇਹ ਅੱਖਰ ਇਨ ਮੈਂ ਨਾਹੇ, ਇਹ ਅੱਖਰ ਖਿਰ ਜਾਣਗੇ। ਲੋਕ ਬੇਅਦਬੀ ਕਰਦੇ ਆ, ਸਤਿਗੁਰਾਂ ਦੇ ਅੰਗਾਂ ਨੂੰ ਪਾੜ ਦਿੰਦੇ ਆ, ਅਗਨ ਭੇਟ ਕਰ ਦਿੰਦੇ ਆ, ਇਹ ਅੱਖਰ ਖਿਰ ਜਾਹੇਂਗੇ, ਉਹ ਇਹ ਅੱਖਰ ਇਨ ਮੈਂ ਨਾਹੇ। ਜਿੱਦੇ ਸਾਡੇ ਅੰਦਰ ਪ੍ਰੇਮ ਭਾਵਨਾ ਨਾਲ ਸ਼੍ਰੀ ਜਪਜੀ ਸਾਹਿਬ ਵਸ ਗਿਆ, ਇੱਕ ਅੱਖਰ ਵਸ ਗਿਆ ਉਹਦੇ ਫਿਰ ਗੁਰਮੁਖੋ ਸਾਡੇ ਜੀਵਨ ਦੀ ਕਾਇਆ ਕਲਪ ਹੋ ਜੂ। ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ, ਆਪ ਜੀਆਂ ਦੇ ਚਰਨਾਂ 'ਚ ਅਗਲੇਰੀਆਂ ਬੇਨਤੀਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਦ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ।